ਅੱਜ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਨੀ ਆ ਜਿਹੜੀ ਜਾਣਕਾਰੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਨੇ ਆ ਜਿਹੜੀ ਸਾਰੇ ਦੇ ਸਾਰੇ ਮੀਡੀਆ ਨੂੰ ਖਰੀਦ ਕੇ ਆ ਲੁਕੋ ਕੇ ਰੱਖ ਲਈ ਹੈਗੀ ਆ। ਸਾਨੂੰ ਓਵਰਆਲ ਸਾਰੇ ਦਾ ਸਾਰਾ ਮੀਡੀਆ ਦੇਖ ਕੇ ਇਹ ਲੱਗਦਾ ਹੈਗਾ ਕਿ ਜਿੱਥੇ ਹੁਣ ਭਗਵੰਤ ਮਾਨ ਦੀ ਆਰਜੀ ਰਿਹਾਇਸ਼ ਆ ਜਲੰਧਰ, ਜਾਂ ਫਿਰ ਜਿੱਥੇ ਉਹਨਾਂ ਦਾ ਮੁੱਖ ਚੋਣ ਦਫ਼ਤਰ ਬਣਿਆ ਹੈਗਾ, ਉੱਥੇ ਸ਼ਾਇਦ ਸ਼ਾਂਤੀ ਹੋਵੇ, ਉੱਥੇ ਕੋਈ ਵੀ ਨਾਅਰਾ ਨਹੀਂ ਲੱਗਦਾ ਹੋਣਾਗਾ। ਉੱਥੇ ਆ ਜਿਹੜੇ ਸਿਰਫ ਸਿਰਫ ਆਮ ਆਦਮੀ ਪਾਰਟੀ ਦੇ ਭਗਤ ਹੋਣਗੇ, ਉਹਨਾਂ ਦੇ ਵਰਕਰ ਹੋਣਗੇ ਤੇ ਬਹੁਤ ਵਧੀਆ ਕੰਮ ਧੰਦਾ ਜਿਹੜਾ ਉਹ ਚੱਲ ਰਿਹਾ ਹੋਊਗਾ, ਬਹੁਤ ਜੋਰਾਂ ਸ਼ੋਰਾਂ ਤੇ ਪ੍ਰਚਾਰ ਆ ਜਿਹੜਾ ਉਹਨਾਂ ਦਾ ਚੱਲ ਰਿਹਾ ਹੋਊਗਾ ਤੇ ਇਹ ਲੱਗਦਾ ਹੋਊਗਾ ਸ਼ਾਇਦ ਕੋਈ ਵੀ ਧਰਨਾ ਮੁਜ਼ਾਹਰਾ ਜਿਹੜਾ ਉੱਥੇ ਹੋ ਨਹੀਂ ਰਿਹਾ ਹੈਗਾ, ਕਿਉਂਕਿ ਜਦੋਂ ਸਾਨੂੰ ਮੀਡੀਆ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ ਤਾਂ ਇਸੇ ਕਰਕੇ ਸਾਨੂੰ ਇਹ ਲੱਗਦਾ ਹੈਗਾ ਕਿ ਕੋਈ ਵੀ ਧਰਨਾ ਪ੍ਰਦਰਸ਼ਨ ਆ ਜਿਹੜਾ ਉੱਥੇ ਚੱਲ ਨਹੀਂ ਰਿਹਾ ਹੈਗਾ। ਪਰ ਕਿਉਂਕਿ ਕੱਲ੍ਹ ਐਤਵਾਰ ਸੀਗਾ ਤੇ ਇਸ ਐਤਵਾਰ ਦੀ ਵਜ੍ਹਾ ਕਰਕੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਮੁਲਾਜ਼ਮ ਜਥੇਬੰਦੀਆਂ, ਕਿਉਂਕਿ ਛੁੱਟੀ ਹੁੰਦੀ ਹੈਗੀ ਆ, ਮੁਲਾਜ਼ਮ ਜਥੇਬੰਦੀਆਂ ਵੱਡੇ ਪੱਧਰ ਦੇ ਉੱਤੇ ਕੱਲ੍ਹ ਜਲੰਧਰ ਦੀ ਧਰਤੀ ਦੇ ਉੱਤੇ ਸੀਗੀਆਂ ਤੇ ਉਹਨਾਂ ਦੀ ਡਿਮਾਂਡ ਇਹ ਸੀਗੀ ਕਿ ਪਹਿਲਾਂ ਤਾਂ ਉਹਨਾਂ ਨੇ ਰੋਡ ਜਾਮ ਕੀਤਾ ਤੇ ਰੋਡ ਜਾਮ ਕਰਕੇ ਆ ਜਿਹੜਾ ਕਾਫੀ ਲੰਬਾ ਸਮਾਂ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਦੀ ਡਿਮਾਂਡ ਇਹ ਸੀ ਬਾਕੀ ਮੁਲਾਜ਼ਮ ਜਥੇਬੰਦੀਆਂ ਦੀ, ਬਾਕੀ ਮੁਲਾਜ਼ਮ ਮੰਗਾਂ ਦੇ ਨਾਲ ਨਾਲ ਆ ਜਿਹੜਾ ਉਹ ਪੰਜਾਬ ਪੇ ਸਕੇਲ ਆ ਜਿਹੜਾ ਪੰਜਾਬ ਦਾ ਪੇ ਸਕੇਲ ਆ ਜਿਹੜਾ ਲਾਗੂ ਕਰਵਾਉਣ ਦੀ ਜਿਹੜੀ ਡਿਮਾਂਡ ਉਹ ਕਰ ਰਹੇ ਸੀਗੇ। ਇਸ ਤੋਂ ਇਲਾਵਾ ਹੋਰ ਵੀ ਉਹਨਾਂ ਦੀਆਂ ਮੰਗਾਂ ਇਸ ਦੇ ਉੱਤੇ ਆ ਜਿਹੜੀ ਸਾਡੇ ਇਸੇ ਪੇਜ ਦੇ ਉੱਤੇ ਵੀਡੀਓ ਪਈ ਹੈਗੀ ਆ, ਉਹ ਤੁਸੀਂ ਦੇਖ ਸਕਦੇ ਹੋ। ਦੂਸਰਾ, ਉਸੇ ਜਲੰਧਰ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਉੱਥੇ ਮੈਰੀਟੋਰੀਅਸ ਜੋ ਅਧਿਆਪਕਾਂ ਦੀ ਜਥੇਬੰਦੀ ਹੈਗੀ ਆ, ਮੈਰੀਟੋਰੀਅਸ ਸਕੂਲਾਂ ਦੇ ਅਧਿਆਪਕਾਂ ਦੀ ਜੋ ਜਥੇਬੰਦੀ ਆ, ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਘੱਟੋ ਘੱਟ ਦਸ ਕਿਲੋਮੀਟਰ ਆ ਜਿਹੜਾ ਉਹਨਾਂ ਨੇ ਪੈਦਲ ਮਾਰਚ ਕੀਤਾ। ਤੇ ਨਾਲ ਹੀ ਆ ਜਿਹੜਾ ਤੁਹਾਨੂੰ ਇਹ ਵੀ ਇੱਕ ਇੰਟਰਸਟਿੰਗ ਗੱਲ ਦੱਸ ਦਈਏ ਕਿ ਉਹਨਾਂ ਨੇ ਸਪੈਸ਼ਲ ਆਪਣੇ ਪੈਂਫਲੇਟ ਛਪਵਾਏ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਦਸ ਸਾਲਾਂ ਤੋਂ ਸਰਕਾਰਾਂ ਲਗਾਤਾਰ ਸਾਡਾ ਸ਼ੋਸ਼ਣ ਕਰ ਰਹੀਆਂ ਤੇ ਇਸ ਸਰਕਾਰ ਨੂੰ ਆ ਜਿਹੜਾ ਤੁਸੀਂ ਵੋਟਾਂ ਨਹੀਂ ਪਾਉਣੀਆਂ ਗਾ, ਤੇ ਇਹ ਪਰਚਾ ਜਿਹੜਾ ਉਹਨਾਂ ਨੇ ਘਰੋਂ ਘਰੀ ਵੰਡਿਆ ਤੇ ਨਾਲ ਹੀ ਆ ਜਿਹੜਾ ਆਥਣ ਤੀਕ ਆ ਉਹਨਾਂ ਨੇ ਇਸੇ ਮਾਨ ਸਰਕਾਰ ਦਾ ਪਿੱਟ ਸਿਆਪਾ ਕੀਤਾ ਤੇ ਉਹ ਆਖਰ ਤੀਕ ਇਸ ਗੱਲ ਦੇ ਲਈ ਜੂਝਦੇ ਰਹੇ ਕਿ ਸਾਨੂੰ ਆ ਜਿਹੜਾ ਭਗਵੰਤ ਮਾਨ ਇੱਕ ਵਾਰੀ ਆਪਣਾ ਚਿਹਰਾ ਹੀ ਦਿਖਾ ਦੇ ਵੀ ਉਹਦਾ ਚਿਹਰਾ ਹੈ ਕਿਹੋ ਜਿਹਾ। ਪਰ ਅਫਸੋਸ ਦੀ ਗੱਲ ਇਹ ਹੈਗੀ ਆ ਕਿ ਇੱਕ ਪਾਸੇ ਭਗਵੰਤ ਮਾਨ ਦੀ ਪਤਾ ਪਤਨੀ ਇਹ ਕਹਿ ਰਹੀ ਹੈਗੀ ਆ ਕਿ ਸਾਡੇ ਸਾਰੀਆਂ ਧੀਆਂ ਭੈਣਾਂ ਦੇ ਲਈ ਦਰਵਾਜ਼ੇ ਜਿਹੜੇ ਖੁੱਲ੍ਹੇ ਆ, ਅਸੀਂ ਸਭ ਨੂੰ ਮਿਲਦੇ ਹੈਗੇ ਆ, ਪਰ ਉਹ ਕਿਸੇ ਦੀਆਂ ਧੀਆਂ ਭੈਣਾਂ ਸੀਗੀਆਂ ਜਿਹੜੀਆਂ ਕੱਲ੍ਹ ਗਿਆਰਾਂ ਵਜੇ ਤੋਂ ਲੈ ਕੇ ਰਾਤ ਸਾਢੇ ਅੱਠ ਵਜੇ ਤੀਕ ਉੱਥੇ ਨਾਅਰੇ ਮਾਰਦੀਆਂ ਰਹੀਆਂ, ਗਰਮੀ ਦੇ ਵਿੱਚ ਬੇਹਾਲ ਹੋਈਆਂ ਰਹੀਆਂ, ਪਰ ਨਾ ਤਾਂ ਉਹਨਾਂ ਨੂੰ ਆ ਜਿਹੜੀ ਭਗਵੰਤ ਮਾਨ ਦੀ ਪਤਨੀ ਮਿਲਣ ਆਈ ਤੇ ਨਾ ਹੀ ਭਗਵੰਤ ਮਾਨ ਆ ਜਿਹੜਾ ਖੁਦ ਮਿਲਣ ਆਇਆ। ਤੇ ਆਖਰ ਨੂੰ ਆ ਜਿਹੜਾ ਰੋਂਦੇ ਕੁਰਲਾਉਂਦੇ ਹੋਇਆਂ ਨੂੰ ਉਹਨਾਂ ਨੂੰ ਮਸਾਂ ਮੀਟਿੰਗ ਮਿਲੀ ਆ। ਮੀਟਿੰਗ ਦੇ ਵਿੱਚੋਂ ਕੀ ਬਣਨਾ ਹੈਗਾ, ਇਸ ਗੱਲ ਦਾ ਹਾਲ ਤੀਕ ਕੁਛ ਵੀ ਪਤਾ ਨਹੀਂਗਾ। ਪੰਜਾਬ ਦੇ ਵਿੱਚ ਜਿੱਥੇ ਹੋਰ ਮੁੱਦੇ ਹੈਗੇ ਆ, ਉੱਥੇ ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਬਹੁਤ ਗੰਭੀਰ ਹੈਗਾ। ਤੇ ਬੇਰੁਜ਼ਗਾਰੀ ਆ ਜਿਹੜੀ ਉਹ ਇੱਦਾਂ ਲੱਗਦਾ ਹੈਗਾ ਜਦੋਂ ਬੇਰੁਜ਼ਗਾਰ ਨੂੰ ਆ ਜਿਹੜੀ ਬੇਰੁਜ਼ਗਾਰੀ ਸ਼ਬਦ ਵੀ ਆ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਗਾਲ ਵਰਗਾ ਲੱਗਦਾ। ਤੇ ਬੇਰੁਜ਼ਗਾਰਾਂ ਦੀ ਜਥੇਬੰਦੀ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਆ ਜਿਹੜਾ ਉੱਥੇ ਪ੍ਰੋਟੈਸਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਇਹ ਡਿਮਾਂਡ ਸੀ ਕਿ ਓਵਰ ਏਜ ਜੋ ਬੇਰੁਜ਼ਗਾਰ ਹੋ ਚੁੱਕੇ ਆ ਉਹਨਾਂ ਨੂੰ ਉਮਰ ਹੱਦ ਦੇ ਵਿੱਚ ਛੋਟ ਦਿੱਤੀ ਜਾਵੇ। ਆਰਟ ਐਂਡ ਕਰਾਫਟ ਵਾਲਿਆਂ ਦਾ ਇਹ ਸੀਗਾ ਕਿ ਉਹਨਾਂ ਦੀਆਂ ਢਾਈ ਸੌ ਪੋਸਟਾਂ ਆਈਆਂ ਸੀਗੀਆਂ, ਢਾਈ ਸਾਲ ਹੋ ਗਏ ਉਹਨਾਂ ਦੀ ਢਾਈ ਸੌ ਢਾਈ ਸਾਲ ਹੋ ਗਏ ਉਹਨਾਂ ਦੀਆਂ ਪੋਸਟਾਂ ਆਈਆਂ ਨੂੰ ਤੇ ਢਾਈ ਸੌ ਪੋਸਟ ਸੀਗੀ। ਤੇ ਉਹਨਾਂ ਦੀ ਡਿਮਾਂਡ ਇਹ ਹੈਗੀ ਆ ਕਿ ਸੀਐਮ ਭਗਵੰਤ ਮਾਨ ਜੀ ਨੂੰ ਕਿ ਮਾਨ ਸਾਹਿਬ ਜੀ ਸਾਡਾ ਪੇਪਰ ਲੈ ਲਓ, ਪਰ ਮਾਨ ਸਾਹਿਬ ਜੀ ਸਿਰਫ ਤੇ ਸਿਰਫ ਖੁਦੋਂ ਵਾਂਗੂ ਬੁੜਕ ਬੁੜਕ ਕੇ ਆ ਜਿਹੜਾ ਉਹ ਕਦੇ ਖਹਿਰੇ ਵਰਗਿਆਂ ਤੋਂ ਪੇਪਰ ਲੈਣ ਦੀ ਗੱਲ ਕਰਦੇ, ਕਦੇ ਸੁਖਬੀਰ ਬਾਦਲ ਵਰਗਿਆਂ ਤੋਂ ਪੇਪਰ ਲੈਣ ਦੀ ਗੱਲ ਕਰਦੇ, ਕਦੇ ਕਿਸੇ ਤੋਂ ਪੇਪਰ ਲੈਣ ਦੀ ਗੱਲ ਕਰਦੇ ਹੈਗੇ। ਕਿਉਂ? ਆਖੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਗੀ। ਪਰ ਜਿਹੜੇ ਕਹਿੰਦੇ ਹੈਗੇ ਸਾਡਾ ਪੇਪਰ ਲੈ ਲਓ, ਉਹਨਾਂ ਤੋਂ ਇਹਨਾਂ ਦਾ ਪੇਪਰ ਆ ਜਿਹੜਾ ਉਹ ਲਿਆ ਨਹੀਂ ਜਾ ਰਿਹਾ ਹੈਗਾ। ਤੀਸਰਾ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ, ਕਿਉਂਕਿ ਇਹ ਸਰਕਾਰ ਇਹ ਕਹਿੰਦੀ ਸੀਗੀ ਕਿ ਅਸੀਂ ਸਿਹਤ ਤੇ ਸਿੱਖਿਆ ਦੇ ਵੱਲ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਧਿਆਨ ਦੇਵਾਂਗੇ, ਤੇ ਉਹਨਾਂ ਦਾ ਇਹ ਸੀਗਾ ਕਿ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੀ ਇਹ ਡਿਮਾਂਡ ਹੈਗੀ ਕਿ ਮਲਟੀਪਰਪਜ਼ ਦੀਆਂ ਜਿਹੜੀਆਂ ਹੈਲਥ ਵਰਕਰਾਂ ਦੀਆਂ ਜਿਹੜੀਆਂ ਪੋਸਟਾਂ ਕੱਢੀਆਂ ਜਾਣ, ਪਰ ਉਹਨਾਂ ਨੂੰ ਵੀ ਇਹ ਜਿਹੜਾ ਕੱਲ੍ਹ ਲਾਰਾ ਹੀ ਮਿਲਿਆ, ਉਹ ਵੀ ਤੜਕੇ ਤੋਂ ਲੈ ਕੇ ਆਥਣ ਤੀਕ ਆ ਜਿਹੜੇ ਉੱਥੇ ਨਾਅਰੇ ਲਾਉਂਦੇ ਹੋਏ ਸਾਨੂੰ ਦਿਖਾਈ ਦਿੱਤੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਪਿਛਲੇ ਲੰਬੇ ਸਮੇਂ ਤੋਂ ਆਪਾਂ ਇਹ ਦੇਖਦੇ ਆਉਣੇ ਆ ਕਿ ਵਿਦਿਆਰਥੀਆਂ ਨੂੰ ਲਗਾਤਾਰ ਇਹ ਸਿੱਖਿਆ ਤਾਂ ਸਿੱਖਿਆ ਦਿੱਤੀ ਜਾਂਦੀ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੀ ਇਹ ਕਹਿੰਦੇ ਹੈਗੇ ਆ ਕਿ ਤੁਸੀਂ ਭਾਈ ਨੌਕਰੀ ਲੈਣ ਵਾਲੇ ਨਾ ਬਣੋ, ਨੌਕਰੀ ਦੇਣ ਵਾਲੇ ਬਣੋ, ਤੁਹਾਡੇ ਵਿੱਚ ਸਕਿੱਲ ਹੋਣੀ ਚਾਹੀਦੀ ਆ ਤੇ ਯਾਨੀ ਕਿ ਤੁਹਾਡੇ ਕੋਲੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਵੋਕੇਸ਼ਨਲ ਐਜੂਕੇਸ਼ਨ ਹੋਣੀ ਚਾਹੀਦੀ, ਤੁਸੀਂ ਆਪ ਦਾ ਕੰਮ ਧੰਦਾ ਜਿਹੜਾ ਉਹ ਆਪ ਤੋਰ ਸਕੋ। ਪਰ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਐਨ ਐਸ ਕਿਊ ਐਫ ਵਾਲੇ ਵੀ ਆ ਜਿਹੜੇ ਅਸੀਂ ਉੱਥੇ ਰੋਂਦੇ ਦੇਖੇ, ਉਹਨਾਂ ਦੀ ਡਿਮਾਂਡ ਇਹ ਸੀਗੀ ਕਿ ਅਸੀਂ ਵੀ ਆ ਜਿਹੜਾ ਲੰਬੇ ਸਮੇਂ ਤੋਂ ਉਹਨਾਂ ਹੀ ਸਰਕਾਰੀ ਸਕੂਲਾਂ ਦੇ ਵਿੱਚ ਲੱਗੇ ਹੋਏ ਆ, ਉਹੋ ਜਿਹੀਆਂ ਹੀ ਸੇਵਾਵਾਂ ਅਸੀਂ ਨਿਭਾ ਰਹੇ ਹੈਗੇ, ਜਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇੱਕ ਰੈਗੂਲਰ ਲੱਗਿਆ ਅਧਿਆਪਕ ਨਿਭਾ ਰਿਹਾ ਹੈਗਾ। ਉਹਨਾਂ ਹੀ ਵੋਟਾਂ ਦੇ ਵਿੱਚ ਡਿਊਟੀ ਉਹਨਾਂ ਦੀ ਲੱਗਦੀ ਹੈਗੀ ਆ, ਉਹਨਾਂ ਹੀ ਜਨਗਣਨਾ ਕਰਨ ਵਾਲਿਆਂ ਦੇ ਵਿੱਚ ਡਿਊਟੀ ਉਹਨਾਂ ਦੀ ਲੱਗਦੀ ਆ, ਉਹਨਾਂ ਹੀ ਖਾਣਾ ਦਾ ਹਿਸਾਬ ਕਿਤਾਬ ਕਰਨ ਵਾਲਿਆਂ ਦੇ ਵਿੱਚ ਡਿਊਟੀ ਉਹਨਾਂ ਦੀ ਲੱਗਦੀ ਹੈਗੀ ਆ। ਪਰ ਉਹ ਵੀ ਆ ਜਿਹੜੇ ਕੱਲ੍ਹ ਸਾਡੇ ਮਾਈਕ ਦੇ ਅੱਗੇ ਵਿਚਾਰੇ ਚੀਕਾਂ ਮਾਰਦੇ ਰਹੇ ਤੇ ਸਾਰੀ ਦਿਹਾੜੀ ਆ ਜਿਹੜਾ ਉੱਥੇ ਨਾਅਰੇਬਾਜ਼ੀ ਕਰਦੇ ਰਹੇ, ਪਰ ਆਥਣ ਤੀਕ ਆ ਜਿਹੜਾ ਉਹਨਾਂ ਦੇ ਪੱਲੇ ਵੀ ਕੱਖ ਨਹੀਂ ਪਿਆ ਗਾ। ਤੇ ਜਲੰਧਰ ਦੇ ਲੋਕਾਂ ਨੂੰ ਉਹ ਵੀ ਇਹੀ ਨਸੀਹਤ ਦੇ ਰਹੇ ਸੀਗੇ ਕਿ ਭਾਈ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆ ਜਿਹੜਾ ਤੁਸੀਂ ਵੋਟ ਆ ਜਿਹੜੀ ਉਹ ਬਿਲਕੁਲ ਵੀ ਨਹੀਂ ਪਾਉਣੀ। ਸੋ ਇਸ ਤੋਂ ਇਲਾਵਾ ਹੋਰ ਕਈ ਜਥੇਬੰਦੀਆਂ ਸੀਗੀਆਂ ਉੱਥੇ। ਬੀਐਡ ਟੈਟ ਪਾਸ ਯੂਨੀਅਨ ਵੱਲੋਂ ਵੀ ਆ ਜਿਹੜਾ ਉੱਥੇ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਲੰਬੇ ਸਮੇਂ ਤੋਂ ਆ ਜਿਹੜਾ ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਆ ਜਿਹੜਾ ਆਉਣ ਸਾਰ ਹੀ ਸਾਲ ਬਾਅਦ ਹੀ ਭਰਤੀ ਕੱਢਿਆ ਕਰਾਂਗੇ ਤੇ ਇੱਕ ਪ੍ਰੋਪਰ ਕੈਲੰਡਰ ਬਣਿਆ ਕਰੂਗਾ, ਪਰ ਸ਼ਾਇਦ ਜਾਂ ਕੈਲੰਡਰ ਦੇ ਪੰਨੇ ਫਟ ਗਏ ਤੇ ਜਾਂ ਫਿਰ ਇਹ ਹੈਗਾ ਕਿ ਜਿਹੜਾ ਬੇਰੁਜ਼ਗਾਰਾਂ ਦੇ ਲਈ ਹਰਾ ਪੈਨ ਚੱਲਣਾ ਸੀਗਾ ਉਹ ਪੈਨ ਟੁੱਟ ਗਿਆ, ਉਹਦੀ ਨਿੱਬ ਟੁੱਟ ਗਈ, ਉਹਦੇ ਵਿੱਚੋਂ ਸਿਆਹੀ ਮੁੱਕ ਗਈ। ਇਹ ਅਸੀਂ ਨਹੀਂ ਕੁਝ ਕਹਿ ਸਕਦੇਗੇ, ਪਰ ਗੱਲ ਇਹ ਹੈਗੀ ਆ ਕਿ ਉਹ ਲੜਕੀਆਂ ਵੀ ਆ ਜਿਹੜੀਆਂ, ਉਹਨਾਂ ਦਾ ਇਹ ਵੀ ਸਟੇਟਮੈਂਟ ਸੀਗੀ ਕਿ ਅਸੀਂ ਝੋਨਾ ਲਾ ਲਾ ਕੇ ਆ ਜਿਹੜਾ ਮਸਾਂ ਪੜ੍ਹਾਈਆਂ ਕੀਤੀਆਂ ਹੈਗੀਆਂ, ਪਰ ਹਾਲ ਤੀਕ ਆ ਜਿਹੜਾ ਸਾਡੇ ਪੱਲੇ ਕੱਖ ਨਹੀਂ ਪਿਆ ਗਾ। ਤੇ ਹੋਰ ਕਈ ਜਥੇਬੰਦੀਆਂ ਅਸੀਂ ਉੱਥੇ ਪ੍ਰੋਟੈਸਟ ਕਰਦੀਆਂ ਹੋਈਆਂ ਦੇਖੀਆਂ, ਜਿਨ੍ਹਾਂ ਨੇ ਰੋਡ ਜਾਮ ਕੀਤੇ, ਪਰ ਵੱਡੇ ਪੱਧਰ ਦੇ ਉੱਤੇ ਜਿੰਨੇ ਵੀ ਵੱਡੇ ਚੈਨਲ ਹੈਗੇ ਆ, ਜਿੰਨੇ ਵੀ ਪੂਛਲ ਚੈਨਲ ਹੈਗੇ ਆ, ਜਿੰਨੇ ਵੀ ਸਰਕਾਰੀ ਚੈਨਲ ਹੈਗੇ ਆ, ਅਸੀਂ ਸਿਰਫ ਤੇ ਸਿਰਫ ਲੋਕਾਂ ਦੀਆਂ ਜਥੇਬੰਦੀਆਂ ਜੋ ਪ੍ਰੋਟੈਸਟ ਕਰ ਰਹੀਆਂ ਸੀ ਉਹਨਾਂ ਨੂੰ ਹੀ ਨਹੀਂ ਦੇਖਿਆ ਗਾ, ਅਸੀਂ ਆਸੇ-ਪਾਸੇ ਵੀ ਜਾ ਕੇ ਦੇਖਿਆ, ਜਿਸ ਦਫ ਜਿਹੜਾ ਉਹਨਾਂ ਦਾ ਮੁੱਖ ਦਫ਼ਤਰ ਸੀਗਾ ਉੱਥੇ ਵੀ ਜਾ ਕੇ ਦੇਖਿਆ, ਪਰ ਉੱਥੇ ਵੱਡੇ ਪੱਧਰ ਦੇ ਉੱਤੇ ਜਿਹੜੇ ਚੰਗੇ ਚੈਨਲਾਂ ਵਾਲੇ ਪੱਤਰਕਾਰ ਸੀਗੇ ਉਹ ਉਸ ਦਫ਼ਤਰ ਦੇ ਵਿੱਚ ਆ ਜਿਹੜੇ ਜੋ ਉਹਨਾਂ ਦੀ ਕੁਛ ਕੁ ਮੇਨ ਲੀਡਰਸ਼ਿਪ ਹੈਗੀ ਆ ਉਹਨਾਂ ਦੀ ਪੂਛ-ਪੂਛ ਕਰਦੇ ਹੋਏ ਸਾਨੂੰ ਨਜ਼ਰ ਆਏ, ਤੇ ਕਿਸੇ ਨੇ ਵੀ ਆ ਜਿਹੜਾ ਲੋਕਾਂ ਦੇ ਅੱਗੇ ਮਾਈਕ ਕਰਨ ਦਾ ਜਿਹੜਾ ਉਹ ਤਹੱਈਆ ਉਹ ਕੀਤਾ ਨਹੀਂਗਾ। ਤੇ ਕਿਤੇ ਨਾ ਕਿਤੇ ਇਹ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਗੱਲ ਆ ਜਿਹੜੀ, ਕਿਉਂਕਿ ਵੱਡੇ ਪੱਧਰ ਦੇ ਉੱਤੇ ਸਾਡੇ ਇਸ ਚੈਨਲ ਦੀ, ਪੇਜ ਦੀ ਹੈਲਪ ਆ ਜਿਹੜੀ ਲੋਕ ਆਰਥਿਕ ਸਹਾਇਤਾ ਦੇ ਕੇ ਸਾਨੂੰ ਕਰਦੇ ਹੈਗੇ ਆ, ਤੇ ਸਾਡੀ ਕੋਸ਼ਿਸ਼ ਵੀ ਰਹਿੰਦੀ ਹੈਗੀ ਆ ਕਿ ਹੋਰਨਾਂ ਲੀਡਰਾਂ ਦੀ ਪੂਛ-ਪੂਛ ਕਰਨ ਦੀ ਬਜਾਏ ਆ ਜਿਹੜਾ ਆਪਦੇ ਲੋਕਾਂ ਦੀ ਗੱਲਬਾਤ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਇਹ ਜਿੰਨੀਆਂ ਵੀ ਤਬਕੇ ਆ ਜਿਹੜੇ, ਜਿੰਨੀਆਂ ਵੀ ਜਥੇਬੰਦੀਆਂ ਜਿਨ੍ਹਾਂ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈਗੀ ਆ, ਇਹਨਾਂ ਦੀਆਂ ਅਸੀਂ ਆਪਣੇ ਪੇਜ ਤੋਂ ਆ ਜਿਹੜਾ ਵੀਡੀਓ ਪਾਵਾਂਗੇ। ਦਿੱਕਤ ਇਹ ਹੈਗੀ ਆ ਕਿ ਸਾਡੇ ਕੋਲੇ ਕੋਈ ਪ੍ਰੋਪਰ ਟੀਮ ਨਾ ਹੋਣ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਇੱਕੇ ਦਿਨ ਇੰਨੀਆਂ ਵੀਡੀਓ ਪੈਂਦੀਆਂ ਨਹੀਂ ਤੇ ਪੇਜ ਵੀ ਛੋਟਾ ਤੇ ਨਾ ਹੀ ਇੰਨੀਆਂ ਵੀਡੀਓ ਇੱਕ ਵਾਰੀ ਚੱਲਣ। ਇੱਕ ਕੱਲ੍ਹ ਦੇ ਦਿਨ ਦੇ ਵਿੱਚ ਤੇ ਅੱਜ ਦੇ ਦਿਨ ਦੇ ਵਿੱਚ ਵਿੱਚ ਆ, ਹੋ ਸਕਦਾ ਪਰਸੋਂ ਨੂੰ ਵੀ ਇੱਕ ਅੱਧੀ ਵੀਡੀਓ ਪਾਈਏ। ਇਹ ਜਿੰਨਾ ਵੀ ਪ੍ਰੋਗਰਾਮ, ਜਿੰਨੀ ਵੀ ਗੱਲਬਾਤ ਹੈਗੀ, ਇਹਨਾਂ ਸਭ ਦੀਆਂ ਮੰਗਾਂ ਮਸਲੇ ਕੀ ਹੈਗੇ ਆ, ਵਿਸਥਾਰ ਦੇ ਵਿੱਚ ਇਸ ਦੇ ਬਾਰੇ ਵੀਡੀਓ ਪਾਵਾਂਗੇ। ਉਮੀਦ ਕਰਦੇ ਆ ਕਿ ਤੁਸੀਂ ਸਾਡੇ ਨਾਲ ਆ ਜਿਹੜਾ ਇਸੇ ਤਰ੍ਹਾਂ ਸਾਥ ਬਣਾ ਕੇ ਰੱਖੋਗੇ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।